ਅੰਬੇਡਕਰ ਸਾਹਿਬ ਨੇ ਸੰਵਿਧਾਨ ਲਿਖਿਆ ਔਰ ਦਲਿਤਾਂ ਨੂੰ ਰਿਜ਼ਰਵੇਸ਼ਨ ਦੇ ਹੱਕ ਮਿਲੇ ਆ। ਮੈਂ ਪੁੱਛਣਾ ਚਾਹਨਾ ਕਿ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦੇ ਉੱਤੇ ਲਾਗੂ ਹੋਇਆ, ਕਿਆ ਉੱਨੀ ਸੌ ਪੰਜਾਹ ਤੋਂ ਪਹਿਲਾਂ ਕੋਈ ਜੱਟ ਵੋਟ ਪਾ ਸਕਦਾ ਸੀ? ਕੋਈ ਜੱਟ ਡੀਸੀ ਬਣ ਸਕਦਾ ਸੀ? ਕੋਈ ਜੱਟ ਜਿਹੜਾ ਸੀ ਕੋਈ ਤਹਿਸੀਲਦਾਰ ਕਲਰਕ ਬਣ ਸਕਦਾ ਸੀ? ਜਦੋਂ ਮੈਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਗਿਆ, ਮੈਂ ਕਿਹਾ ਬਾਦਲ ਸਾਹਿਬ, ਹਿੰਦੂਆਂ ਦੇ ਚਾਰ ਵੇਦ, ਅਠਾਰਾਂ ਪੁਰਾਣ, ਇੱਕ ਸੌ ਅੱਠ ਉਪਨਿਸ਼ਦ, ਸਤਾਈ ਸਿਮਰਤੀਆਂ, ਤੁਸੀਂ ਸੰਵਿਧਾਨ ਨੂੰ ਬਦਲਣ ਦੀ ਗੱਲ ਕਰ ਰਹੇ ਆ। ਜਿਸ ਸੰਵਿਧਾਨ ਨੇ ਤੁਹਾਨੂੰ ਇਸ ਦੇਸ਼ ਦੇ ਵਿੱਚ ਪੈਰਾਂ ਦੇ ਵਿੱਚੋਂ ਚੱਕ ਕੇ ਬ੍ਰਾਹਮਣਵਾਦ ਦੇ ਵਿੱਚੋਂ ਅੱਜ ਤੁਹਾਨੂੰ ਜਿਹੜਾ ਸਿਰ ਦੇ ਉੱਤੇ ਬਿਠਾਇਆ, ਮੁੱਖ ਮੰਤਰੀ ਬਣਾਇਆ, ਉਸ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰਦੇ ਆ। ਕਦੇ ਮਨੂ ਮਨੂ ਸਿਮਰਤੀ ਦੇ ਉੱਤੇ ਕਦੇ ਟੀਕਾ ਟਿੱਪਣੀ ਕੀਤੀ ਕਦੇ? ਮੈਂ ਕਿਹਾ ਸੰਵਿਧਾਨ ਦਾ ਮੂਲ ਢਾਂਚਾ ਜਿਹਦੇ ਉੱਤੇ ਭਾਰਤੀ ਜਨਤਾ ਪਾਰਟੀ ਇਹ ਦਲੀਲ ਕਹਿ ਰਹੀ ਹੈ, ਦਿੰਦੀ ਆ ਕਿ ਜਿਹੜਾ ਸੰਵਿਧਾਨ ਹੈ ਇਹ ਅੰਗਰੇਜ਼ਾਂ ਦੇ ਰਾਜ ਵਿੱਚ ਬਣਿਆ, ਉੱਨੀ ਸੌ ਪੈਂਤੀ ਦਾ ਅੰਗਰੇਜ਼ ਐਕਟ ਅੰਗਰੇਜ਼ਾਂ ਦੇ ਰਾਜ ਵਿੱਚ ਬਣਿਆ ਤੇ ਅੰਗਰੇਜ਼ਾਂ ਦੀ ਤਰਜ਼ ਦੇ ਉੱਤੇ ਬਣਿਆ। ਮੈਂ ਕਿਹਾ ਬਾਦਲ ਸਾਹਿਬ, ਜੇ ਉੱਨੀ ਸੌ ਪੈਂਤੀ ਦਾ ਕਾਨੂੰਨ ਅੰਗਰੇਜ਼ਾਂ ਦੇ ਰਾਜ ਵਿੱਚ ਬਣਿਆ, ਅੰਗਰੇਜ਼ਾਂ ਦੀ ਤਰਜ਼ ਦੇ ਉੱਤੇ ਬਣਿਆ, ਤਾਂ ਫਿਰ ਉੱਨੀ ਸੌ ਤਰਤਾਲੀ ਦਾ ਕਾਨੂੰਨ ਵੀ ਤਾਂ ਅੰਗਰੇਜ਼ਾਂ ਦੇ ਰਾਜ ਵਿੱਚ ਹੀ ਬਣਿਆ, ਅੰਗਰੇਜ਼ਾਂ ਦੀ ਤਰਜ਼ ਦੇ ਉੱਤੇ ਬਣਿਆ। ਮੈਂ ਕਿਹਾ ਹੁਣ ਤੁਸੀਂ ਇੱਥੇ ਵੀ ਨਹੀਂ ਬੋਲੋਗੇ ਕਿ ਉੱਨੀ ਸੌ ਪੈਂਤੀ ਦਾ ਕਾਨੂੰਨ ਕੀ ਆ? ਮੈਂ ਕਿਹਾ ਬਾਦਲ ਸਾਹਿਬ, ਉੱਨੀ ਸੌ ਤਰਤਾਲੀ ਤੋਂ ਪਹਿਲਾਂ ਜੱਟ ਜ਼ਮੀਨ ਦੇ ਮਾਲਕ ਨਹੀਂ ਸੀ ਹੁੰਦੇ। ਪੰਜ ਹਜ਼ਾਰ ਸਾਲ ਦਾ ਇਤਿਹਾਸ ਹੈ। ਉੱਨੀ ਸੌ ਤਰਤਾਲੀ ਤੋਂ ਪਹਿਲਾਂ ਜੱਟ ਜ਼ਮੀਨ ਦੇ ਮਾਲਕ ਨਹੀਂ ਸੀ ਹੁੰਦੇ। ਉੱਨੀ ਸੌ ਤਰਤਾਲੀ ਤੋਂ ਪਹਿਲਾਂ ਸਾਡੇ ਦੇਸ਼ ਵਿੱਚ ਖੋਤੀ ਸਿਸਟਮ ਹੁੰਦਾ ਸੀ। ਮੈਂ ਬਿਆਨ ਨਹੀਂ ਕਰ ਸਕਦਾ, ਮੈਂ ਐਕਸਪਲੇਨ ਨਹੀਂ ਕਰ ਸਕਦਾ ਕਿ ਖੋਤੀ ਸਿਸਟਮ ਕਿਹਨੂੰ ਕਹਿੰਦੇ ਆ। ਮੈਂ ਕਿਹਾ ਬਾਦਲ ਸਾਹਿਬ, ਜੇ ਤੁਸੀਂ ਇਹ ਕਹਿੰਦੇ ਕਿ ਆਰਐਸਐਸ ਦੇ ਮਗਰ ਲੱਗ ਕੇ ਕਿ ਉੱਨੀ ਸੌ ਪੈਂਤੀ ਦਾ ਕਾਨੂੰਨ ਅੰਗਰੇਜ਼ਾਂ ਦੇ ਰਾਜ ਵਿੱਚ ਬਣਿਆ, ਤੇ ਫਿਰ ਮੈਂ ਕਿਹਾ ਉੱਨੀ ਸੌ ਤਰਤਾਲੀ ਦਾ ਕਾਨੂੰਨ ਵੀ ਅੰਗਰੇਜ਼ਾਂ ਦੇ ਰਾਜ ਵਿੱਚ ਬਣਿਆ, ਫਿਰ ਇਦਾਂ ਕਰ ਲਓ, ਉੱਨੀ ਸੌ ਪੈਂਤੀ ਵਾਲਾ ਵੀ ਖਤਮ ਕਰ ਲਓ, ਉੱਨੀ ਸੌ ਤਰਤਾਲੀ ਵਾਲਾ ਵੀ ਖਤਮ ਕਰ ਲਓ, ਮੈਦਾਨੇ ਜੰਗ ਵਿੱਚ ਆ ਜਾਓ, ਫਿਰ ਦੇਖ ਲੈਂਦੇ ਆ ਕਿ ਹੀਰ ਜਿਹੜੀ ਆ ਉਹ ਤਖਤ ਹਜ਼ਾਰੇ ਨੂੰ ਜਾਂਦੀ ਨਹੀਂ, ਸੈਦਾ ਕਾੜਾ ਲੈ ਕੇ ਜਾਂਦਾ ਆ। ਫਿਰ ਇਦਾਂ ਕਰ ਲਓ। ਔਰ ਮੈਂ ਇਹ ਗੱਲ ਜਦੋਂ ਅਸੈਂਬਲੀ ਦੇ ਵਿੱਚ ਇਹ ਗੱਲ ਕਹੀ ਠੋਕ ਵਜਾ ਕੇ, ਮੈਂ ਕਿਹਾ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਬਾਈਬਲ ਦਾ ਸਤਿਕਾਰ, ਅਸੀਂ ਕੁਰਾਨ ਦਾ ਸਤਿਕਾਰ ਜਿੱਦਾਂ ਕਰਦੇ ਆ, ਉਨਾ ਹੀ ਅਸੀਂ ਸਤਿਕਾਰ ਜਿਹੜਾ ਇਸ ਦੇਸ਼ ਦੇ ਸੰਵਿਧਾਨ ਦਾ ਕਰਦੇ ਆ। ਨਾ ਤੋਲਾ ਘੱਟ ਨਾ ਮਾਸਾ ਵੱਧ। ਮੈਂ ਕਿਹਾ ਅਗਰ ਕਿਸੇ ਨੇ ਸੰਵਿਧਾਨ ਨੂੰ ਬਦਲਣ ਦੀ ਤਾਂ ਦੂਰ ਦੀ ਗੱਲ, ਉਹਦਾ ਕੌਮਾ, ਉਹਦੀ ਸ਼ਾਰੀ, ਉਹਦੀ ਬਿਹਾਰੀ, ਉਹਦੀ ਔਂਕੜ, ਉਹਦਾ ਦਲੈਂਕੜ, ਉਹ ਬਦਲਣਾ ਤਾਂ ਦੂਰ ਦੀ ਗੱਲ, ਕੋਈ ਸੰਵਿਧਾਨ ਨੂੰ।